ਭੈਣ ਦਾ ਖਸਮ ਸਰੀਰ ਟੁੱਟੀ ਜਾਂਦਾ ਭੈਣ ਚੋਦ ਦਾ। ਆਏ ਓਏ, ਮੈਂ ਸ਼ਿੰਦੇ ਨੂੰ ਕਿਹਾ ਸੀ ਵੀ ਭੈਣ ਦਾ ਖਸਮਾ ਘੱਟ ਪੈਗ ਪਾ, ਘੱਟ ਪਾ, ਭੈਣ ਦਾ ਯਾਰ ਤੁੰਨੀ ਗਿਆ, ਤੁੰਨੀ ਗਿਆ, ਹੁਣ ਸਾਲਾ ਸਰੀਰ ਟੁੱਟਿਆ ਪਿਆ ਜਮਾ, ਉੱਠਿਆ ਵੀ ਨਹੀਂ ਜਾਂਦਾ। ਆਏ, ਹੁਣ ਇਹ ਕੁੜੀ ਦਾ ਖਸਮ ਆਊਗਾ ਕਦੋਂ? ਹਜੇ ਤੱਕ ਨਹੀਂ ਆਇਆਗਾ। ਮੈਨੂੰ ਆਂਦਾ ਸੀ ਸਵੇਰੇ ਨਾ ਸਾਜਰੇ ਆਜੂ, ਦੇ ਦੂ ਕੇ ਪੰਪ। ਭੈਣ ਦੇ ਖਸਮ ਨੇ ਮੈਨੂੰ ਖੇਤ ਪਾਤਾ। ਹੁਣ ਉੱਠਣ ਨੂੰ ਜੀ ਨਹੀਂ ਕਰਦਾ ਸਾਲਾ, ਪਰਨਾ ਵੀ ਨਹੀਂ ਬਣੀਦਾ ਭੈਣ ਦਾ ਖਸਮ। ਚੱਲ ਜਾ ਇਹ ਜਾ ਭੈਣ ਦਾ। ਉਹ ਮੇਰਾ ਸਾਲਾ ਉਹ ਨਹੀਂ ਤੁਰਿਆ ਆਉਂਦਾ। ਉਹ ਆ ਗਿਆ, ਆ ਗਿਆ, ਆ ਗਿਆ। ਓਏ ਆ ਜਾ ਹੁਣ।
ਆ ਗਿਆ, ਆ ਗਿਆ, ਮੈਨੂੰ ਉਡੀਕੀ ਜਾਂਦਾ ਤੂੰ ਲੱਗਦਾ ਹੈ ਓਏ।
ਹੋਰ ਆ, ਮੈਨੂੰ ਕਹਦਾ ਹੁਣ ਆਉਣਾ, ਹੁਣ ਆਉਣਾ, ਹਜੇ ਆਏ ਉੱਠ ਪਿਆ ਸੌਣ।
ਓਏ ਉੱਠ ਕਾਹਦਾ ਪਿਆ, ਦਾਰੂ ਬਾਹਲੀ ਤਗੜੀ ਸੀ ਰਾਤ ਵਾਲੀ, ਕੀ ਪੁੱਛਦਾ।
ਹੋਰ ਭੈਣ ਦੇ
ਸੌਂ ਗਿਆ, ਸਵੇਰੇ ਟੱਟੀ ਭੈਣ ਚੋ ਮਸਾਂ ਆਈ ਮੈਨੂੰ, ਕੀ ਪੁੱਛਦਾ। ਆਹਾ ਜਰਦਾ ਲਾਇਆ, ਜਰਦਾ ਲਾ ਕੇ ਟੱਟੀ ਆਈ ਸਾਲੀ, ਦਾਰੂ ਹੀ ਬਾਹਲੀ ਖਤਰਨਾਕ ਦਾਰੂ ਪਿਆ ਸੀ ਯਾਰ।
ਮੈਂ ਕੀ ਮੇਰਾ ਸਾਲਾ, ਮੇਰੇ ਤਾਂ ਹਜੇ ਢਿੱਡ 'ਚ ਭੈਣ ਚੋਦ ਦੇ ਬਰੋਲੇ ਬਣੀ ਜਾਂਦੇ ਨੇ, ਹਜੇ ਹੱਗ ਕੇ ਨਹੀਂ ਆਇਆ।
ਉਹ ਭੈਣ ਦਿਆ ਯਾਰਾ, ਪੱਦ ਪੁੱਦ ਨਾ ਮਾਰਦੀ ਕੋਲੇ ਕਿਤੇ ਇੱਥੇ।
ਚਲ ਆ ਜਾ ਹੁਣ। ਉਹ ਨਹੀਂ ਮਾਰਦਾ ਪੱਦ, ਚਲਾ ਮੜਾ ਗੇੜਾ ਮਾਰੀਏ।
ਹੱਗਿਆ ਜਾ ਕੇ ਪਹਿਲਾਂ ਗੇੜਾ ਗੂੜਾ ਨੀ।
ਤੂੰ ਪਰਾਂ ਖੜ ਜੀ, ਮੈਂ ਮੜਾ ਹੱਗ ਲੂੰਗਾ ਭੈਣ ਚੋਦਿਆ।
ਚੱਲ ਚੱਲ ਆ ਜਾ, ਖੜਾ ਹੋ ਚੱਲ। ਉਹ ਇਹਨੂੰ ਸਿੱਟ ਦੇ ਪਰਾਂ, ਭੈਣ ਚੋ ਮਾਰੇਗਾ ਕਿਸੇ ਦੇ ਲੱਕ 'ਚ।
ਓਏ ਤਾਂ ਜੱਟ ਦੀ ਜਾਨ ਆ ਜੋਗਰਾਜ, ਇਹਦੇ ਨਾਲ ਹੀ ਅੰਦਰ ਆਉਂਦਾ ਓਏ।
ਜਾ ਉਹ ਟੱਟੀ ਬੈਲਾ ਤੇਰਾ ਜੋਗਰਾਜ ਵਿੱਚ ਹੀ ਨਾ ਕਿਤੇ ਚਾਦਰੇ 'ਚ ਨਿਕਲ ਜੇ ਕਿਤੇ, ਐਡਾ ਜੋਗਰਾਜ ਨਿਕਲ ਜੇ ਚਾਦਰੇ।
ਚੱਲ ਆ ਚੱਲ। ਆ ਮਰੋੜਾ ਦਾ ਚੋਰ ਬੋਫੀ ਦਾ ਹੱਕ ਆਈ ਆਪਣਾ।
ਓਏ ਭੈਣ ਦਾ ਮਰੋੜੇ ਮਰਾੜੇ ਦਾ ਲੋ ਕਿਹੜੀ ਆ ਓਏ?
ਓਏ ਹਾਂ, ਗੱਲ
ਆ ਤੀਵੀਂ ਆ ਓਏ, ਸਾਲਿਆ ਸੁੰਨਸਾਨ ਆ, ਉਹ ਬੱਲੀਆਂ ਬੁੱਲੀਆਂ ਚੁੱਕਦੀ ਫਿਰਦੀ ਆ।
ਸੰਤਰੀ ਸੂਟ ਪਾ ਰੱਖਿਆ ਨਾ ਓਏ।
ਹਾਂ ਉਹ ਦੂਰੋਂ ਹੀ ਲਿਸ਼ਕਾ ਮਾਰਦੀ, ਦੇਖੀ ਝੱਟ ਵਿੱਚ ਹੀ ਘੁੱਟ ਘੁੱਟ ਲਾਇਆ, ਹੁਣ ਤਾਂ ਲੀਂਡਾ ਲੂੰਡਾ ਜਾਂ ਫੇਰ ਹੀ ਦੇਖਾਂਗੇ।
ਚੱਲ ਗਈ ਏ। ਚਲ ਉਹ ਤਾਂ ਹੁਣ ਮੈਂ ਲੀਂਡਾ ਖਿੱਚ ਲੈਣਾ ਅੰਦਰ ਨੂੰ। ਚੱਲ
ਚੱਲ ਆ ਜਾ, ਆ ਜਾ
ਭੈਣ ਦੇ ਯਾਰਾ, ਅਮਰਜੋਤ ਵਰਗੀ ਆ ਓਏ।
ਭਾਈ, ਤੇਰਾ ਵੀ ਚਮਕੀਲੇ ਨਾਲੋਂ ਘੱਟ ਨਹੀਂ ਫਿਰ।
ਆ ਚੱਲ ਫਿਰ ਚੱਲ।
ਆ ਜਾ ਭੈਣ ਦੀ, ਤੂੰ ਤਾਂ ਪਹਿਲਾਂ
ਭੈਣ ਦਾ ਖਸਮਾ, ਤੂੰ ਟੱਪ, ਪਾਣੀ ਲਾ ਰੱਖਿਆ। ਚੱਲ
ਆ
ਛੇਤੀ ਛੇਤੀ ਤੋੜ ਲੈਣੀ ਆ, ਕੋਈ ਆ ਹੀ ਨਾ ਜਾਵੇ, ਮਰ ਜਾਣਾ ਇੱਥੇ ਹੈ ਵੀ ਕੱਲੀ ਆ ਮੈਂ।
ਭੈਣ ਦਾ ਯਾਰਾ,
ਆ ਜਾ ਭੈਣ ਦਾ ਯਾਰ।
ਸਾਰਾ ਦੇਖ ਲੈ, ਚਾਦਰਾਂ ਲਪੇਟ ਦੇਣਾ ਸੀ ਹੁਣ ਤੂੰ ਮੇਰਾ ਫੜ ਕੇ। ਮੇਰੀ ਗੱਲ ਸੁਣ ਭੈਣ ਦਾ ਯਾਰਾ, ਉਹ ਫਿਰਦੀ ਤਾਂ ਐ, ਹੋਰ ਨਾ ਆਪਾਂ ਨੂੰ ਫਲਾਨਾ ਪੈ ਜੇ ਕਿਤੇ, ਪਰਚਾ ਕਰਾ ਦੇ ਆਪਣੇ ਤੇ।
ਹਾਂ, ਅੱਗੇ ਕਿਹੜਾ ਝੰਡੇ ਝੂਲਦੇ ਨੇ, ਕੁਛ ਨਹੀਂ ਹੁੰਦਾ ਭੈਣ ਦੀ, ਬਕ ਚੱਲਦੇ ਆ।
ਚੱਲ ਆ ਜਾ, ਦੇਖੀ ਕਿਤੇ ਚਾਦਰਾ ਪੜਵਾ ਲਈ। ਆ ਜਾ
ਨੀ ਆਹ ਕੌਣ ਆ ਗਏ? ਭੈਣ ਦੇ ਖਸਮ, ਇਹ ਤਾਂ ਦੋ ਜਾਣੇ ਨੇ ਸਰਤੀ ਚੜੀ ਆਉਂਦੇ ਨੇ।
ਭੈਣ ਦੇ ਖਸਮ ਦੀ ਗੁੰਦਮੀ ਪਈ ਆ ਓਏ।
ਵੀ ਆ ਪੂਰੀ ਓਏ, ਮਾਰ ਮਾਰ ਉਹਨੂੰ ਬਾਜ ਮਾਰ।
ਲੈ ਬਾਜ, ਤੂੰ ਮਾਰ, ਤੂੰ ਮਾਰ।
ਕੁੜੇ ਕੀ ਕਰੀ ਜਾਂਦੀ ਆ ਰੇ?
ਓਹੋ, ਆਹ ਕੌਣ ਆ ਗਏ? ਇਹ ਤਾਂ ਕੱਟਿਆਂ ਵਰਗੇ ਪਏ ਨੇ। ਚੱਲ ਕੋਈ ਨਹੀਂ, ਇਹ ਤਾਂ ਰੋਜ਼ ਆਉਂਦੇ ਨੇ, ਕੀਲ ਕੇ ਰੱਖ ਦੂੰ, ਕੋਈ ਨਹੀਂ। ਆਉਣੀ ਆ, ਆਉਣੀ ਆ, ਇਹੋ ਜਿਹੇ 20 ਆਉਂਦੇ ਨੇ, ਹੁਣ ਕੀਲ ਕੇ ਰੱਖ ਦਿੰਨੀ ਆ। ਬੇ ਕੀ ਆ ਭਾਈ?
ਕਿਹੜੇ ਪਿੰਡ ਤੋਂ ਆ ਭਾਈ ਤੂੰ?
ਭਈਆ ਲਾਗੇ ਪਿੰਡ ਤੋਂ ਆ।
ਅੱਛਾ
ਇਹ ਤਾਂ ਠੀਕ ਆ, ਲਾਗੇ ਤੋਂ ਆ, ਉੱਤੋਂ ਤੋੜੀ ਜਾਨੀ ਐ, ਪਤਾ ਕਿਵੇਂ ਹੁੰਦੀ ਐ ਇਹ?
6 ਮਹੀਨੇ ਲੱਗ ਜਾਂਦੇ ਨੇ ਇਹਨੂੰ ਪਕਾਉਣ ਵੇਲੇ।
ਇਹ ਤਾਂ ਮੈਂ ਉੱਤੋਂ ਉੱਤੋਂ ਤੋੜਦੀ ਆ।
ਉੱਤੋਂ ਤੋੜਦੀ ਆ, ਉੱਤੋਂ ਦਾ ਕੰਮ ਆ, ਥੱਲੇ ਅਸੀਂ ਕੀ ਪਰਾਲੀ ਖਾਵਾਂਗੇ? ਹੈ ਕਿਹਨੂੰ ਪੁੱਛ ਕੇ ਬੜੀਆਂ ਨਾਲ ਇਹਦੇ ਵਿੱਚ?
ਉੱਤੋਂ ਤਾਂ ਸਾਡੇ ਕੰਮ ਥੱਲੇ ਹੁਣ ਮੇਰੇ ਤਾਂ ਸੁਣ ਲੱਗੀ ਸੀ, ਤੈਨੂੰ ਉਡਾਉਣੇ ਆ ਥਾਣੇ 'ਚ ਅਸੀਂ।
ਹਾਂ ਇਹ
ਹਾਂ ਤੈਨੂੰ ਚਕਾਨੇ, ਤੇਰੇ ਲੈਣੇ ਦਾ ਪਟੇ, ਤੈਨੂੰ ਲੱਗ ਜੂ ਪਤਾ। ਪਤਾ ਕਿਵੇਂ ਬਲਦੀ ਆ ਇਹ?
ਇਹ ਆ ਯਾਰ ਜਨਾਨੀ ਜਾਤ ਨੂੰ ਹੱਕ ਹੀ ਬੜਾ ਦੇ ਰੱਖਿਆ ਸਰਕਾਰ ਨੇ, ਜਿੱਥੇ ਜੀ ਕਰਦਾ ਉੱਥੇ ਵੜ ਜਾਂਦੀਆਂ ਨੇ ਜਾ ਕੇ ਇਹ।
ਹਾਂ ਹੋਰ ਮੇਰੇ ਸਾਲ ਦੀਆਂ ਚੱਕਦੀਆਂ ਝੋਲੀਆਂ ਜੀਆਂ ਪੜ ਜਾਂਦੀਆਂ ਨੇ।
ਚੱਲ ਨਿਕਲ ਬਾਹਰ, ਚੱਲ ਨਿਕਲ ਬਾਹਰ, ਚੱਲ ਚੱਲ
ਬੀਬਾ ਤੁਹਾਡੇ ਮੂਹਰੇ ਹੱਥ ਜੁੜੇ, ਮੈਂ ਤਾਂ ਜਾਨੀ ਆ।
ਜਾ ਜਾ ਨਿਕਲ ਇੱਥੋਂ।
ਚੱਲ।
ਭਾਵੇਂ ਚੋਂ ਸਵੇਰ ਦਾ ਨਹੀਂ ਹੱਗਾ ਮੈਂ ਤੇਰੇ ਮਗਰ ਫਿਰੀ ਜਾਂਦਾ ਲੈ।
ਗਲ ਪਈ ਜਾਂਦੇ ਆ ਤੇ ਇਹਨੂੰ ਹਿਸਾਬ ਚ ਕਰਦੇ ਆ।
ਹਾਂ
ਸਾਲਿਆ ਕੋਈ ਵੀ ਨਹੀਂ ਹੈਗਾ ਇੱਥੇ, ਮੋਟਰ ਵੀ ਖਾਲੀ ਆਪਣੀ।
ਗੱਲ ਪੱਕੀ ਹੈ ਨਾ।
ਚੱਲ ਆ ਜਾ, ਚੱਲ। ਓ ਰੁਕ ਜਾ, ਓ ਖੜੀ,
ਓ ਬੀਬਾ
ਕੀ ਆ?
ਗੱਲ ਸੁਣ, ਬੀਬਾ ਗੱਲ ਸੁਣ।
ਖੜ ਜਾ, ਖੜ ਜਾ ਬੀਬਾ।
ਹਾਂ ਬਾਈ ਕੀ ਆ?
ਉਹ ਤੂੰ ਤਾਂ ਭਾਈ ਗੁੱਸਾ ਹੀ ਕਰ ਗਈ ਲੈ।
ਉਹ ਤੂੰ ਉਹ ਹੋਰ
ਬੱਲੀਆਂ ਤਾਂ ਚੁਗਣ ਨਹੀਂ ਦਿੰਦੇ ਤੁਸੀਂ।
ਉਹ ਤੂੰ ਵੱਢ ਲੈ, ਤੂੰ ਸਾਰੀਆਂ ਵੱਢਣੀਆਂ ਸਾਰੀਆਂ ਹੀ ਵੱਢ ਲੈ।
ਉਹ ਕਪੈਨ ਨਾਲ ਪੱਟ ਕੇ ਘਰੀ ਸੱਟ ਆਉਣੇ ਆ ਦੇ।
ਘਰੀ ਸੱਟਾਂ ਮੈਂ ਗੱਲ ਹੈ ਕੋਈ।
ਹਾਂ ਤੂੰ ਤਾਂ ਸਾਡੇ ਲਾਗੇ ਪਿੰਡ ਦੀ ਤਾਂ ਇੰਨਾ ਕਰਦੇ ਆ ਨਾਲ ਦੀਆਂ ਦਾ।
ਹੋਰ
ਬਸ ਬਾਈ ਮੈਂ ਤਾਂ ਬੱਲੀ ਹੀ ਚੁਗਣੀਆਂ ਨੇ।
ਆ ਚੱਲ ਚੋਗਲਾ ਚੋਗਲਾ ਜਿੰਨਾ ਮਰਜ਼ੀ ਤੇਰੇ ਨਾਲ ਚਗਾ ਦਿੰਨੇ ਆ ਯਾਰ।
ਚੁਗਲਾ ਚੁਗਲਾ ਲੈ, ਤੇਰੇ ਨਾਲ ਵੀ ਜਗਾ ਦਾਂਗੇ।
ਮਰਾ ਲਿਆ
ਉਹ ਇੱਕ ਤਾਂ ਇਹ ਭੈਣ ਦਾ ਖਸਮ 20-20 ਮਿੰਟਾਂ ਬਾਅਦ ਸਾਲਾ ਖੂਨ ਮੰਗਦਾ।
ਤੈਨੂੰ ਪਹਿਲਾਂ ਵੀ ਕਿਹਾ ਵੀ ਸੁੱਟ ਦੇ, ਮਾਰੇਗਾ ਸਾਲਾ ਵੱਡਾ ਅਰਜਨ ਵੈਲੀ ਬਣਿਆ ਫਿਰਦਾ ਗੰਡਾਸਾ ਲੈ ਕੇ।
ਆ ਮਗਰੋਂ ਲੈ ਹੈ ਇਹਨੂੰ, ਲੈ ਸਾਲਾ ਬੱਲੇ।
ਮਗਰ ਉਹ ਲੈ ਉਹ ਤੂੰ ਆ ਕੰਮ ਕਰ ਜਿਹੜਾ ਕਰਨਾ ਤੇ ਆ ਜਾ ਉਰੇ ਆ ਕੇ ਤੋੜ ਲਾ ਬੀਬਾ,
ਲੈ ਬੀਬਾ
ਪੂਰਾ ਤੋੜ ਲੈਂਦੀ ਆ।
ਵਾਲੀਆਂ ਕਾਹਨੂੰ ਖਰਾਬ ਕਰਦੀ ਐ।
ਆ ਲੈ ਇੰਨੀਆਂ ਤੋੜਤੀਆਂ, ਲੈ ਪਾ ਲੈ
ਆ ਲੈ ਹਾਂ ਤੋੜ ਦੇ, ਤੋੜ ਦੇ ਨਾਲ
ਲੈ ਤੋੜ ਲੈ। ਲੈ ਬੀਬਾ ਵੀ ਪਾ ਲੈ।
ਲਿਆ ਪਾ ਦੇ।
ਪੂਰੀ ਗੋਲ ਹੈ ਹਨਾ ਕਣਕ।
ਗੋਲ ਜਮਾ
ਹਾਂ
ਨਿਖਰੀ ਪਈ ਆ ਨਾ, ਲਾਲੀ ਦੇਖ ਕਣਕ
ਹਾਂ ਲਾਲੀ ਦੇਖ ਕਣਕ ਤੇ।
ਬੇ ਭਾਈ ਕੀ ਬੋਲੀ ਜਾਂਦੇ ਹੋ
ਤੇ।
ਓਏ ਤਾਂ ਕਣਕ ਦੀ
ਤੁਸੀਂ?
ਉਹ ਭਾਈ ਕਣਕ ਦੀ ਗੱਲ ਕਰਦੇ ਆ, ਮਿਹਨਤ ਬਹੁਤ ਕੀਤੀ ਐ।
ਗੱਲ ਕਰਦੇ ਆ। ਹਾਂ ਬਾਹਲੀ ਮਿਹਨਤ ਕੀਤੀ ਐ, ਸਰੀਰ ਤਾਂ ਬਾਹਲਾ ਕਾਇਮ ਆ ਬੱਲੀ ਦਾ।
ਬੱਲੀ ਦਾ ਦੇਖ ਗੁੰਦਮੀ ਪਈ ਆ ਨਾ
ਹਾਂ ਪੂਰੀ ਦੇਖ ਕਿਵੇਂ ਨੱਚਦੀ ਫਿਰਦੀ ਐ, ਕੂਲੀ ਜੀ ਆ ਨਾਲੇ।
ਕੁੜੀ ਜੀ।
ਹਾਂ ਪਾਣੀ ਬਾਹਲਾ ਲਾਤਾ ਨਾ ਤੇ ਕੂਲੀ ਐ।
ਹਾਂ
ਹਾਂ ਉੱਤੇ ਕੱਪੜਾ
ਕੋਈ ਕਰਮ ਵਾਲਾ ਹੀ ਹੋਊ ਹਨਾ ਜਿਹਦੇ ਕੋਲੇ ਆ
ਬਾਹਲੀ ਕਰਮਾਂ ਵਾਲਾ ਹੋਊਗਾ।
ਕਣਕ ਫਸਲ, ਆਟਾ ਖਾਊ ਭਾਈ।
ਫਸਲ ਹਾਂ ਖਾਊ ਆਟਾ ਦੇਖੀ। ਹਾਂ ਉੱਤੇ ਕੱਪੜੇ ਵੀ ਬਾਹਲੇ ਕਾਇਮ ਨੇ ਬੱਲੀ ਦੇ।
ਬੱਲੀ ਦੇ ਲੈ ਵੇਖੀ ਕਿਵੇਂ ਸਕੀਰ ਕੱਢੀ ਖੜੀ ਆ।
ਹਾਂ ਦੇਖ। ਹਾਂ
ਲੈ ਬੀਬਾ ਆ ਵੀ ਪਾਲਾ, ਆ ਵੀ ਪਾਲਾ।
ਲਿਆ ਪਾ ਦੇ।
ਪਾਲਾ ਪਾਲਾ
ਦੇਖ ਮਰ ਜਾਣੇ ਬੁੱਢੇ ਕਿਵੇਂ ਠਰਕ ਪਾਉਂਦੇ ਨੇ।
ਕੀ ਕਰੀ ਜਾਂਦੇ ਆ, ਬੁੜਬੁੜ ਜੇ ਕਰੀ ਜਾਂਦੀ
ਉਹ ਇੰਨਾ ਕੁ ਤਾਂ ਕਰੂਗੀ।
ਆ। ਦੰਦਾਂ 'ਚ ਕੀ ਪਵਾ ਰੱਖਿਆ ਨੇ ਤਾਰ ਜੀ?
ਉਹ ਇਹ ਤਾਂ ਸੋਹਣੀਆਂ ਕੁੜੀਆਂ ਪੁਆਦੀਆਂ ਹੁੰਦੀਆਂ।
ਅੱਛਾ ਅੱਛਾ, ਓਹੋ
ਸ਼ਹਿਰੋਂ ਪਵਾ ਕੇ ਲਿਆਈ ਆ, ਦੰਦ ਵਿੰਗੇ ਸੀ ਮੇਰੇ,
ਅੱਛਾ
ਉਹ ਤਾਂ ਤੇਰੀ ਆ।
ਸੱਟ ਹੋ ਜਾਣਗੇ ਇਹਦੇ ਨਾਲ।
ਅੱਛਾ ਫਿਰ ਤਾਂ ਬਾਹਲੀ ਕੈਮ ਲੱਗੇਗੀ, ਇਹ ਤਾਂ ਪਹਿਲਾਂ ਹੀ ਇੰਨੀ ਕੈਮ ਹੈ।
ਘੈਂਟ ਬਹੁਤ ਐ।
ਤੂੰ ਬਾਤ ਕੀ ਲੱਗੂ ਇਹ?
ਆਹ, ਕਣਕ ਦੀ ਗੱਲ ਕਰਦੇ ਆ ਅਸੀਂ ਤਾਂ।
ਕਣਕ ਦੀ ਲੈ ਬੀਬਾ ਆ ਵੀ ਪਵਾਲਾ, ਪਰ ਝੋਲੀ ਖੋਲ ਲਿਆ ਕਰ।
ਆਏ ਆਏ ਹਾਏ, ਝੋਲੀ 'ਚ ਛਾਲ ਮਾਰਦਾ, ਮੇਰਾ ਜੀ ਕਰਦਾ ਦੀ ਹੋ ਇਹਦੇ ਸਾਲਿਆ ਮੜਾ ਜਾ ਹੋ ਜਾ ਹੋ ਜਾ, ਚੁਕਾ ਦੇ ਨਾਲ ਚੁਕਾ ਦੇ।
ਓਏ ਹੁੰਨੇ ਆ ਹੁੰਨੇ ਆ ਹੁੰਨੇ। ਲੈ ਵੀ ਲੈ ਬਈ ਆਹ ਪਾਲਾ ਬੱਲੀ ਪਾਲਾ, ਬੱਲੀਆਂ ਤੇਰੇ ਵਾਸਤੇ ਘੱਟ ਬੱਲੀਆਂ ਭਾਈ।
ਓ ਉਰੇ ਹੋ ਕੇ ਚੁਗਲਾ ਮਾੜਾ ਜਾ।
ਨੇੜੇ ਹੋ ਜਾ ਭਾਈ।
ਹਾਂ ਆ ਲੈ। ਹੱਥ ਜਿਆਦਾ ਕਰ ਉਰਾਂ।
ਓ ਪਰੇ ਹੋ।
ਲੈ ਤੂੰ ਤਾਂ ਭਾਈ ਗੁੱਸਾ ਹੀ ਕਰੀ ਜਾਨੀ ਐ।
ਉਹ ਪਰੇ ਕਾ ਤੋਂ ਕਰੰਟ ਮਾਰਦੀ ਐ। ਉਹ ਹੋਰ ਜੀ ਕਰਦਾ ਤੇ ਝੋਲੀ 'ਚ ਵੜ ਜਾ।
ਲੈ ਆ ਵੀ ਪਾਲਾ, ਝੋਲੀ ਚ ਵੜ ਜੀਏ।
ਓ ਪਰੇ ਹੋ ਜਾ,
ਹਾਂ ਚੱਕ ਲੈ ਹੁਣ।
ਤੇਰੀ
ਮੇਰੇ ਪਿਓ ਦਾ ਸਾਲਾ ਕੀ ਕਰਦੇ ਹੋਵੇ?
ਉਹ ਪੈਦਾ ਲੱਗ ਸੰਦ ਲਈ ਫਿਰਦੀ ਆ।
ਭੱਜ ਪਰੇ ਮੇਰੇ
ਮੇਰੇ ਸਾਲ ਦੀ
ਓ
ਸਾਲੇ, ਕਿਤੇ ਗਿਆ ਭੱਜ ਲੈ।
ਹਸੀਨਾ ਬਣੀ ਫਿਰਦੀ ਆ ਬੰਬੇ ਵਾਲੀ।
ਭੈਣ ਦਾ ਯਾਰ, ਤਲਾ ਭੈਣ ਯਾਰ। ਓਏ ਓਏ, ਉਹ ਸੱਚ ਕੇ ਉਹ ਤੇਰਾ ਗੰਡਾਸਾ ਤਾਂ ਉੱਥੇ ਹੀ ਰਹਿ ਗਿਆ
ਹਾਂ ਉਹ ਭੈਣ ਗੜਾਵੇ, ਮੇਰੀ ਤਾਂ ਟੱਟੀ ਨਿਕਲਣ ਵਾਲੀ ਹੋਈ ਵੀ, ਛੇਤੀ ਚੱਲ ਘਰੇ।
ਭੈਣ ਦਾ।
ਮੇਰੇ ਸਾਲ ਦੀ ਹਸੀਨਾ ਪਾਰਕਰ ਬਣੀ ਫਿਰਦੀ ਬੰਬੇ ਵਾਲੀ।
ਭੱਜ ਲਾ। ਸਤਿ ਸ਼੍ਰੀ ਅਕਾਲ ਬਾਬੇ ਸਾਰਿਆਂ ਨੂੰ, ਤੇ ਤੁਹਾਡਾ Pendu Update page ਤੇ ਸਵਾਗਤ ਹੈ। ਤੇ ਆਪਣੇ ਚੈਨਲ ਨੂੰ ਨਾਲੇ ਸਬਸਕ੍ਰਾਈਬ ਕਰ ਲਓ ਤੇ ਨਾਲੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ? ਇਹੋ ਜਿਹੇ ਵੀਡੀਓ ਫਿਰ ਬਣਾਇਆ ਕਰਾਂਗੇ ਕੈਮ ਕੈਮ ਅਸੀਂ।
ਤੇ ਨਾਲੇ ਇਹ ਵੀਡੀਓ ਬਾਈ ਬਣ ਕੇ ਕਿਸੇ ਵੀ ਧਰਮ ਰਿਲੇਟਡ ਨਹੀਂ ਬਣਾਈ ਆਪਾਂ, ਇਹਦਾ ਮਨੋਰੰਜਨ ਵਾਸਤੇ ਬਣਾਈ ਐ।
ਮਨੋਰੰਜਨ ਵਾਸਤੇ ਬਣਾਈ ਆ, ਮੁੰਡਾ ਹੀ ਹੈ ਇਹ, ਭੈਣ ਦਾ ਯਾਰ ਮੁੰਡਾ ਹੀ ਹੈ ਇਹ।
ਇਹ ਮੁੰਡਾ ਹੀ ਐ। ਚੱਲ ਤੇ ਵੀਡੀਓ 'ਚ ਨਾਲੇ ਕਮੈਂਟ ਫੁੱਲ ਕਰਦਿਆ ਕਰੋ, ਦੱਸ ਦਿਆ ਕਰੋ ਵੀ ਕਿਵੇਂ ਬਣੀ ਐ,
ਤੇ ਨਾਲੇ ਦੱਸ ਦਿਆ ਕਰੋ ਵੀ ਕਿਵੇਂ ਬਣਾਈ, ਵੀ ਨਵੀਂ ਸਟੋਰੀ ਦੱਸਿਆ ਕਰੋ ਵੀ ਕਾਹਦੇ ਤੇ ਬਣਾਈਏ।
ਕਾਹਦੇ ਤੇ ਬਣਾਈਏ।
ਤੁਸੀਂ ਆਪਦੀ ਰਾਏ ਵੀ ਦਿਆ ਕਰੋ, ਫਿਰ ਅਸੀਂ ਬਣਾਇਆ ਕਰਾਂਗੇ।
ਨਾਲੇ ਆਪਣਾ ਇੱਕ ਚੈਨਲ ਨਵਾਂ ਅੱਡ ਬਣਾਇਆ ਆਪਾਂ, ਬੰਸੀ ਓਏ।
ਬੰਸੀ, ਹਾਂ
ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਲਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਲਾਈਕ ਵੀ ਕਰ ਲਿਆ ਕਰੋ, ਠੀਕ ਹੈ?
ਕਰ ਦਿਆ ਕਰੋ, ਬਸ ਠੀਕ ਹੈ। ਤੇ ਆਪਣਾ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਚੈਨਲ ਕਰੋ ਫੋਲੋ ਤੇ ਸਬਸਕ੍ਰਾਈਬ।
ਫੋਲੋ ਤੇ ਸਬਸਕ੍ਰਾਈਬ। ਚਲੋ ਓਕੇ ਬਾਬਿਓ।
ਓਕੇ ਬਾਈ।